ਡੰਡੇ ਦਾ, ਇੱਕ ਇੱਕ ਘਸੁੰਨ ਦਾ ਬਦਲਾ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਮਨੂਵਾਦੀਆਂ ਦੀ ਸਰਕਾਰ ਨੂੰ ਚੱਲਦਾ ਕਰਕੇ ਅਸੀਂ ਵਸੂਲਾਂਗੇ। ਅੱਜ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਪਹੁੰਚੇ ਨੇ, ਧਰਨਾ ਗਾ ਇੱਥੇ ਫਰੀਦਕੋਟ ਐਸਐਸਪੀ ਦਫ਼ਤਰ ਦੇ ਮੂਹਰੇ। ਸਾਡੀ ਇਹ ਮੰਗ ਆ ਕਿ ਜਿਹੜੇ ਦੋਸ਼ੀ ਪੁਲਿਸ ਦੀ ਸ਼ਹਿ ਦੇ ਉੱਤੇ ਫਾਇਰਿੰਗ ਕਰ ਰਹੇ ਸੀ, ਜਿਨ੍ਹਾਂ ਦੇ ਉਹਨਾਂ ਨਾਲ ਐਮਐਲਏ ਸਰਕਾਰ ਦੇ ਨੁਮਾਇੰਦਿਆਂ ਨਾਲ ਬਿਜ਼ਨਸ ਸਾਂਝੇ ਨੇ, ਜਿਨ੍ਹਾਂ ਨੇ ਸਰਪੰਚ ਤੇ ਅੰਨ੍ਹਾ ਤਸ਼ੱਦਦ ਕੀਤਾ, ਮੈਂ ਕਹਿੰਦਾ ਹਰ ਤਰ੍ਹਾਂ ਦਾ ਥਾਣਿਆਂ ਦੇ ਵਿੱਚ ਲਿਜਾ ਕੇ ਇੰਨਾ ਜ਼ਲੀਲ, ਇੰਨੀ ਕੁੱਟਮਾਰ ਹੋਈ ਹੈ। ਮੈਂ ਕਹਿੰਦਾ ਜਿਹੜੇ ਵਿਅਕਤੀ ਨੇ ਕਾਨੂੰਨ ਨੂੰ ਹੱਥ ਚ ਲਿਆ, ਚਲੋ ਮੰਨ ਲੈਂਦੇ ਆ ਕਾਰਵਾਈ, ਘਰਾਂ ਨੂੰ ਤੋੜਨ ਦਾ, ਫਰਿੱਜ ਤੋੜਨ ਦਾ, ਗੱਡੀਆਂ ਤੋੜਨ ਦਾ, ਬਾਹਰ ਦਰਵਾਜ਼ੇ ਪੱਟਣ ਦਾ ਕਿਆ ਕੰਮ ਸੀ? ਇਹ ਪੁਲਿਸ ਨੇ ਕਾਨੂੰਨ ਹੱਥ ਦੇ ਵਿੱਚ ਨਹੀਂ ਲਿਆ। ਪੁਲਿਸ ਉਹਨਾਂ ਨੂੰ ਕਿਉਂ ਸ਼ਹਿ ਦੇ ਰਹੀ ਸੀ ਜਿਹੜੇ ਖੁਦ ਉਹਨਾਂ ਦੇ ਸਾਹਮਣੇ ਫਾਇਰਿੰਗ ਕਰ ਰਹੇ ਸੀ? ਜਦੋਂ ਕਿਸੇ ਵੀ ਇਨਸਾਨ ਤੇ ਫਾਇਰਿੰਗ ਹੋਵੇਗੀ, ਉਹ ਅੱਗੋਂ ਰੋੜੇ ਚਲਾਊ ਚਲਾਊਗਾ। ਪਰ ਮੈਂ ਬੜੇ ਦੁੱਖ ਨਾਲ ਇਹ ਗੱਲ ਕਹਿਣਾ ਚਾਹਣਾ ਕਿ ਸਾਡੀ ਇਹ ਮੰਗ ਆ ਕਿ ਜਿਹੜਾ ਇਹ ਐਡੀ ਮਾੜੀ ਘਟਨਾ ਇੱਥੇ ਹੋਈ ਆ, ਜਿਹਦੇ ਨਾਲ ਬੜਾ ਸਾਨੂੰ ਡੂੰਘੀਆਂ ਸੱਟਾਂ ਵੱਜੀਆਂ ਤੇ ਬੜਾ ਮਨ ਦੁਖੀ ਹੈ ਇਸ ਗੱਲ ਨੂੰ ਲੈ ਕੇ ਕਿ ਸਾਡੇ ਜਿਹੜੀ ਮਨੂਵਾਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਠੇਕਾ ਲਿਆ ਹੋਇਆ ਰਿਜ਼ਰਵੇਸ਼ਨ ਖਤਮ ਕਰਨ ਦਾ ਤੇ ਜਿਨ੍ਹਾਂ ਨੇ ਗਰੀਬਾਂ ਤੇ ਅਤਿਆਚਾਰ ਕਰਨ ਦਾ, ਜਿਵੇਂ ਕੈਪਟਨ ਅਤਿਆਚਾਰ ਕਰਦਾ ਸੀ, ਜਿਵੇਂ ਪਿਛਲੀਆਂ ਸਰਕਾਰਾਂ ਅਤਿਆਚਾਰ ਕਰਦੀਆਂ ਸੀ, ਕੋਈ ਵੀ ਫਰਕ ਨਹੀਂ, ਉਹਨਾਂ ਦੇ ਬਰਾਬਰ ਹੀ ਇਹ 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 ਸਰਕਾਰ ਵੀ ਸ਼ਡਿਊਲ ਕਾਸਟ ਸਮਾਜ ਤੇ ਅਤਿਆਚਾਰ ਕਰ ਰਹੀ ਹੈ। ਮੈਂ ਕਹਿਣਾ ਚਾਹਣਾ ਕਿ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਜਿਹੜੇ ਅਧਿਕਾਰੀ ਸੀ, ਉਹਨਾਂ ਤੇ ਪਰਚੇ ਦਰਜ ਹੋਣ ਤੇ ਜਿਹੜੇ ਨਿਰਦੋਸ਼ੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਨੂੰ ਤੁਰੰਤ ਐਫ ਆਈ ਆਰ ਨੂੰ ਖਾਰਜ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਾਡੀ ਇਹ ਮੰਗ ਆ ਕਰੀਮਪੁਰੀ ਸਾਹਿਬ, ਤੇ ਤੁਸੀਂ ਤੁਹਾਡੇ ਕੋਲੇ ਬਹੁਤ ਵੱਡਾ ਰਾਜਨੀਤਿਕ ਤਜਰਬਾ ਹੈਗਾ, ਜਲਦੀ ਤੋਂ ਜਲਦੀ, ਕਿਉਂਕਿ ਕਾਫੀ ਬੱਚੇ, ਮਾਤਾਵਾਂ ਬੜੀਆਂ ਪਰੇਸ਼ਾਨ ਨੇ, ਦਿਖਾ ਨਹੀਂ ਸਕਦੇ ਔਰਤਾਂ ਦਾ ਸਰੀਰ, ਉਹਨਾਂ ਦੇ ਵੀ ਬੜੀਆਂ ਡਾਂਗਾਂ ਵੱਜੀਆਂ ਨੇ, ਬੜਾ ਕੁੱਟਮਾਰ ਹੋਇਆ। ਮੈਂ ਕਹਿਣਾ ਖੂਨੀ ਖੇਡ ਹੋਈ ਆ, ਦੋ ਘਰਾਂ ਨੂੰ ਖੁਸ਼ ਕਰਨ ਵਾਸਤੇ ਸਾਰੇ ਪਿੰਡ ਦਾ ਕਟਾਪਾ ਚਾੜਿਆ ਗਿਆ। ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹੂੰਗਾ, ਇੱਕ ਇੱਕ ਡੰਡੇ ਦਾ ਮੁੱਲ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਮਨੂਵਾਦੀ ਪਾਰਟੀ ਨੂੰ ਸਬਕ ਸਿਖਾ ਕੇ ਆਪਾਂ ਆਪ ਦਾ ਰਾਜ ਭਾਗ ਬਣਾਈਏ, ਕਿਉਂਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੱਸਦੇ ਹੁੰਦੇ ਸੀ, ਜਿਨ੍ਹਾਂ ਦਾ ਆਪ ਦਾ ਰਾਜ ਹੁੰਦਾ ਉਹਨਾਂ ਦੀ ਕੋਈ ਧੀ ਭੈਣ ਕਣੀ ਉਹਨਾਂ ਵੱਲ ਕੋਈ ਉਂਗਲ ਨਹੀਂ ਕਰ ਸਕਦਾ। ਅਸੀਂ ਖੁਦ ਰਾਜ ਅਸੀਂ ਉਹ ਰਜਵਾੜਿਆਂ ਨੂੰ ਦੇ ਕੇ ਆਉਣੇ ਆ ਤੇ ਫਿਰ ਆਪਦੇ ਤੇ ਅਤਿਆਚਾਰ ਹੋਣ ਦੇ ਜ਼ਿੰਮੇਵਾਰ ਵੀ ਕੁਝ ਹੱਦ ਤੱਕ ਆਪਾਂ ਹੀ ਹੁੰਨੇ ਆ। ਹੁਣ ਮੈਂ ਬੇਨਤੀ ਕਰਾਂ ਸਾਡੇ ਗੁਰਬਖਸ਼ ਸਿੰਘ ਚੌਹਾਨ ਸਾਹਿਬ, ਉਹ ਵੀ ਦੋ ਮਿੰਟ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ। ਧੰਨਵਾਦ ਜੀ।
ਸਾਥੀਓ, ਅੱਜ ਦੇ ਇਸ ਮੀਟਿੰਗ ਦੇ ਵਿਸ਼ੇਸ਼ ਮਹਿਮਾਨ ਸਰਦਾਰ ਕਰੀਮਪੁਰੀ ਸਾਹਿਬ ਜੀ, ਜਿਹੜੇ ਡਾਇਰੈਕਟਰ ਨੇ ਆਪਣੇ ਡਾਕਟਰ ਕਰੀਮਪੁਰੀ ਸਾਹਿਬ ਜੀ, ਲੋਕ ਸਭਾ ਇੰਚਾਰਜ ਵੀ ਰਹੇ ਨੇ ਸਰ, ਸਾਬਕਾ ਐਮਐਲਏ ਵੀ ਰਹੇ ਨੇ। ਸਾਥੀਓ, ਹੁਣ ਤੁਹਾਡੇ ਉੱਤੇ ਇੱਥੇ ਆਏ, ਤੁਹਾਡੇ ਪਿੰਡ ਦੀ ਹਾਜ਼ਰੀ ਵਾਸਤੇ ਆਏ ਆ। ਜੈ ਭੀਮ, ਜੈ ਭਾਰਤ। ਸਾਥੀਓ, ਵੇਖੋ, ਤੁਹਾਡੀ ਮੈਂ ਛੇ ਦਿਨ ਪਹਿਲੇ ਛੇ ਤਰੀਕ ਨੂੰ ਤੁਹਾਡੇ ਕੋਲ ਮੈਂ ਇੱਥੇ ਆਇਆ ਸੀਗਾ, ਕਿਸੇ ਬੰਦੇ ਨੇ ਮੈਨੂੰ ਉਂਗਲ ਨਹੀਂ ਫੜਾਈ। ਮੈਂ ਉਹਨਾਂ ਦੇ ਘਰ ਵੀ ਸਰਪੰਚ ਦਾ ਵੇਖ ਕੇ ਗਿਆ, ਸਾਰੇ ਪਾਸੇ ਮੈਂ ਜਾ ਕੇ ਆਇਆ। ਇੰਦਰਜੀਤ ਨੂੰ ਮੈਂ ਕਿਹਾ ਸੀ ਰੁਕ ਜਾ ਇੱਥੇ, ਇਹ ਰੁਕਿਆ ਨਹੀਂ।
ਇਹ ਵੀ ਆਦਾ ਭੱਜ ਗਿਆ ਤੇ ਪਿੰਡ ਜਾ ਕੇ ਉੱਥੇ ਦੁਕਾਨ ਖੋਲ ਲਈ ਨੇ ਜਾ ਕੇ। ਮੈਂ ਇਹਦਾ ਇਹਦਾ ਪਿੰਡ ਇੰਦਰਜੀਤ ਦਾ ਜੀ, ਇਹਨੂੰ ਵੀ ਮੈਂ ਕਿਹਾ, ਇਹ ਰੁਕਿਆ ਨਹੀਂ ਇੱਥੇ। ਫਿਰ ਮੈਂ ਤੇ ਨਿਰਮਲ ਤੇ ਗੁਰਜੰਟ ਸਿੰਘ ਤੇ ਮੇਰਾ ਡਰਾਈਵਰ ਅਸੀਂ ਇੱਥੇ ਆਏ, ਸਾਰੇ ਪਿੰਡ ਦੀ ਕਾਰਵਾਈ ਪੁੱਛੀ, ਕਿਸੇ ਬੰਦੇ ਨੇ ਸਾਨੂੰ ਬਾਹਰ ਨਿਕਲਣ ਨੂੰ ਤਿਆਰ ਹੀ ਨਹੀਂ ਸੀ ਕੋਈ। ਸਾਥੀਓ, ਅਸੀਂ ਤੁਹਾਡੇ ਨਾਲ ਖੜੇ ਆ। ਸਾਡੇ ਸਾਡੇ ਹੈ ਡਰੇ ਹੋਏ ਸੀ ਸਾਰੇ ਬੰਦੇ। ਮੈਂ ਇੱਥੇ ਆਇਆ, ਇੱਥੇ ਮੈਂ ਫੋਟੋ ਵੀ ਕਰਵਾ ਕੇ ਗਿਆ, ਪਰ ਮੈਂ ਉਸੇ ਦਿਨ ਹੀ ਆਇਆ। ਸਾਰੇ ਡਰੇ ਹੋਏ ਸੀ ਇਹ, ਇਹਨਾਂ ਨੇ ਕਿਸੇ ਨੇ ਨਹੀਂ ਮੇਰੀ ਉਂਗਲ ਫੜੀ ਸਾਰੀ। ਮੈਂ ਆਇਆ ਸੀ, ਮੈਂ ਕਿਹਾ ਮੈਂ ਤੁਹਾਡੇ ਨਾਲ ਖੜਾ, ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ। ਇਹ ਫਿਰ ਵੀ ਚੁੱਪ ਕਰਕੇ, ਕਿਸੇ ਨੇ ਗੱਲ ਕੋਈ ਕਰੇ, ਨਹੀਂ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਜੀ, ਕੋਈ ਕੋਈ ਕੁਛ ਕਹੀ ਜਾਵੇ, ਕੁਛ ਕਹੀ ਜਾਵੇ। ਮੈਂ ਇਹੀ ਗੱਲਾਂ ਕਰਨ ਵਾਸਤੇ ਤੁਹਾਡੇ ਕੋਲੇ ਆਇਆ ਸਾਥੀਓ। ਅੱਜ ਮੇਰੇ ਮੈਂ ਆਪਦੇ ਪੰਜਾਬ ਪ੍ਰਧਾਨ ਨੂੰ ਬੁਲਾਇਆ ਹੋਇਆ ਇੱਥੇ, ਤੁਹਾਡੀ ਬੜੀ ਯੁੱਧ ਨਾਲ ਲੜਾਈ ਲੜਾਈ ਲੜਾਂਗੇ। ਮੈਨੂੰ ਸੀਆਈਡੀ ਦਾ ਹੁਣੇ ਫੋਨ ਵੀ ਆਇਆ ਸੀ, ਐਂ ਕਰਾਂਗੇ। ਮੈਂ ਕਿਹਾ ਜੀ ਤੁਸੀਂ ਵਾਪਸ ਭਾਵੇਂ ਲੈ ਲਓ, ਜਿੰਨਾ ਬੰਦੇ ਹਰਿਆ ਨਹੀਂ ਕਰ ਰਹੇ, ਮੈਂ ਉਹਨਾਂ ਚਿਰ ਧਰਨਾ ਵਾਪਸ ਨਹੀਂ ਲਊਂਗਾ। ਇਹੀ ਜੈ ਭੀਮ, ਜੈ ਭਾਰਤ, ਵਾਹਿਗੁਰੂ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਲਈ ਚੌਧਰੀ ਗੁਰਨਾਮ ਸਿੰਘ ਜੀ ਵੀ ਆਪਣੀ ਗੱਲ ਰੱਖਣਗੇ।
ਨਗਰ ਚੰਦਭਾਨ ਦੀ ਹੋਈ ਅਣਮਨੁੱਖੀ ਜਿਹੜੀ ਘਟਨਾ ਆ, ਜਿਹਦੇ ਵਿੱਚ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਬੇਪਤ ਹੋਈਆਂ, ਸਾਡੇ ਜਿਹੜੇ ਵੀਰ ਵਾ ਉਹਨਾਂ ਦੇ ਨਾਲ ਜਿਹੜਾ ਅਣਮਨੁੱਖੀ ਵਤੀਰਾ ਕੀਤਾ ਗਿਆ, ਜੋ ਜਾਣਕਾਰੀ ਮਿਲੀ ਆ, ਦੋ ਪਰਿਵਾਰਾਂ ਨੂੰ ਖੁਸ਼ ਕਰਨ ਦੇ ਲਈ ਸਾਡੇ ਸੈਂਕੜੇ ਜਿਹੜੇ ਪਰਿਵਾਰ ਵਾ ਉਹਨਾਂ ਨੂੰ ਹਤਾਸ਼ ਕੀਤਾ ਗਿਆ। ਅੱਜ ਉਹਨਾਂ ਦਾ ਦੁੱਖ ਸੁਣਨ ਦੇ ਲਈ ਸਾਡੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸਾਬਕਾ ਮੈਂਬਰ ਪਾਰਲੀਮੈਂਟ ਰਾਜ ਸਭਾ, ਤੁਹਾਡੇ ਵਿੱਚ ਬਿਰਾਜੇ ਆ ਔਰ ਉਹਨਾਂ ਦਾ ਬਹੁਤ ਵੱਡਾ ਰਾਜਨੀਤਿਕ ਤਜਰਬਾ, ਐਮਐਲਏ ਵੀ ਰਹੇ, ਐਮਪੀ ਵੀ ਰਹੇ ਆ ਔਰ ਕਈ ਕਈ ਸਟੇਟਾਂ ਦੇ ਇੰਚਾਰਜ ਵੀ, ਹੁਣ ਵੀ ਇਸ ਵੇਲੇ ਜੰਮੂ ਦੇ ਇੰਚਾਰਜ ਵੀ ਆ। ਔਰ ਸਾਨੂੰ ਪੂਰਾ ਭਰੋਸਾ ਆ ਕਿ ਜਿਹੜਾ ਪ੍ਰਸ਼ਾਸਨ ਨੇ ਜਾਂ ਗੁੰਡਿਆਂ ਨੇ ਸਾਡੇ ਸਮਾਜ ਦੇ ਨਾਲ ਧੱਕਾ ਕੀਤਾ, ਅੱਜ ਉਹਦਾ ਜਿਹੜਾ ਜਲੂਸ ਉਹਨਾਂ ਦਾ ਕੱਢ ਕੇ ਆਪਾਂ ਇਹ ਪੂਰਾ ਜਿਹੜਾ ਇਨਸਾਫ ਦਿਵਾਉਣ ਦੇ ਵਿੱਚ ਮਾਨਯੋਗ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਵਿੱਚ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ, ਜਿੱਦਾਂ ਸਾਡੇ ਮਾਨਯੋਗ ਕੁਲਦੀਪ ਸਿੰਘ ਜੀ ਸਰਦੂਲਗੜ੍ਹ ਜਿਹੜੇ ਸਾਡੇ ਪੰਜਾਬ ਦੇ ਕੋਆਰਡੀਨੇਟਰ ਵਾ, ਆਪਾਂ ਇਹਨਾਂ ਸਾਰੇ ਸਾਡੇ ਆਗੂ ਸਾਹਿਬਾਨ ਚੌਹਾਨ ਸਾਹਿਬ, ਮੱਲੀਆਂ ਜੀ, ਗੋਗੀ ਜੀ, ਸਾਰਿਆਂ ਦੀ ਅਗਵਾਈ ਦੇ ਵਿੱਚ ਆਪਾਂ ਇਕਜੁੱਟ ਹੋ ਕੇ ਹੋਰ ਵੀ ਜਿਹੜਾ ਸਾਡਾ ਸਮਾਜ ਘਰਾਂ 'ਚ ਬੈਠਾ ਆ, ਕਿਉਂਕਿ ਜਦ ਕਹਿੰਦੇ ਜੱਬੇ ਬਾਣ ਲੱਗੇ ਤੱਬੇ ਰੋਸ ਜਾਗੇ, ਸਾਡੇ ਨਾਲ ਵਾਧਾ ਹੋਇਆ, ਵਾਧੀ ਹੋਈ ਆ, ਹੁਣ ਸਾਨੂੰ ਇਕਜੁੱਟ ਹੋ ਕੇ ਇਹ ਲੜਾਈ ਲੜਨੀ ਪੈਣੀ ਆ। ਲੀਡਰ ਸਾਡੇ ਕੋਲ ਕਾਬਲ ਲੀਡਰ ਸਾਡੇ ਕੋਲ ਹੈਗੇ ਆ। ਤੁਹਾਡੇ ਸਮਾਜ ਦਾ ਜਿਹੜੀ ਇਕਜੁੱਟਤਾ ਆ ਉਹਦੇ ਨਾਲ ਇੱਕ ਦਿਨ 'ਚ ਰਿਜ਼ਲਟ ਆ ਸਕਦਾ। ਜਿੱਥੇ ਵੀ ਸਾਡੇ ਹੋਰ ਘਰਾਂ ਦੇ ਵਿੱਚ ਸਾਥੀ ਸੰਗਤ ਬੈਠੀ ਆ, ਉਹਨਾਂ ਨੂੰ ਵੀ ਪ੍ਰੇਰੋ ਔਰ ਜਿਹੜਾ ਵੀ ਪ੍ਰੋਗਰਾਮ ਲਿਖਿਆ ਉਹਦੇ ਵਿੱਚ ਆਪਾਂ ਤਨ ਮਨ ਧਨ ਦੇ ਨਾਲ ਡਟ ਕੇ ਇਕਜੁੱਟ ਹੋ ਕੇ ਆਪਾਂ ਜਿਹੜਾ ਪ੍ਰਸ਼ਾਸਨ ਸਰਕਾਰ ਦੀਆਂ ਜਿਹੜੀਆਂ ਨਾਸਾਂ ਬੰਦ ਕਰੀਏ, ਐਸਐਸਪੀ ਐਸਐਚਓ ਜਿਹੜੇ ਵੀ ਆ ਔਰ ਉਹਨਾਂ ਨੂੰ ਉਹਨਾਂ ਦੇ ਪਦ ਤੋਂ, ਉਹਨਾਂ ਦੇ ਜਿਹੜਾ ਰੁਤਬੇ ਤੋਂ ਚੱਲਦਾ ਕਰੀਏ, ਉਹਨਾਂ ਤੇ ਪਰਚੇ ਕਰਾਈਏ, ਆਪਣੇ ਸਮਾਜ ਦੇ ਜਿਹੜੇ ਨਿਰਦੋਸ਼ ਲੋਕ ਜੇਲ੍ਹਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਰਿਹਾ ਕਰਾਈਏ। ਤੁਹਾਡੇ ਸਾਰਿਆਂ ਦੇ ਮੰਨ ਲਓ ਸਹਿਯੋਗ ਦੀ ਮੰਗ ਕਰਦਾ ਹੋਇਆ ਤੁਹਾਤੋਂ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਹੁਣ ਸਾਡੇ ਸੂਬੇ ਦੇ ਜਨਰਲ ਸਕੱਤਰ ਸੰਤ ਰਾਮ ਮੱਲੀ ਜੀ, ਜਿਹੜੇ ਇਸ ਲੋਕ ਸਭਾ ਤੋਂ ਕਾਫੀ ਵਾਰ ਚੋਣ ਵੀ ਲੜ ਚੁੱਕੇ ਨੇ, ਸੰਤ ਰਾਮ ਮੱਲੀ ਜੀ।
ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਕਤਲ ਕੀਤਿਆਂ ਤੋਂ ਮੁੱਕਣੀ ਨਹੀਂ ਸਾਡੀ ਐਡੀ ਵੱਡੀ ਕਤਾਰ ਲੋਕੋ। ਅੱਜ ਇਸ ਸਭਾ ਦੇ ਵਿੱਚ ਪਿੰਡ ਚੰਦਭਾਨ ਦੀ ਗਰੀਬਾਂ ਤੇ ਜ਼ੁਲਮ ਦੇ ਆਵਾਜ਼ ਨੂੰ ਸੁਣਨ ਵਾਸਤੇ ਆਏ ਸਾਡੇ ਬਹੁਤ ਹੀ ਨਿਧੜਕ ਆਗੂ ਮਾਨਯੋਗ ਕਰੀਮਪੁਰੀ ਸਾਹਿਬ, ਸਾਬਕਾ ਮੈਂਬਰ ਰਾਜ ਸਭਾ ਔਰ ਸਾਬਕਾ ਐਮਐਲਏ ਔਰ ਬਹੁਤ ਹੀ ਨਿਧੜਕ ਆਗੂ ਹੈ। ਬਹੁਤ ਵੱਡੇ ਯੁੱਧਾਂ ਦੇ ਵਿੱਚ ਇਹਨਾਂ ਨੇ ਹਿੱਸਾ ਪਾਇਆ, ਅੱਜ ਵੀ ਤੁਹਾਡੇ ਯੁੱਧ ਦੇ ਵਿੱਚ ਹਿੱਸਾ ਪਾਉਣ ਆਏ ਹੈ। ਉਹਨਾਂ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਇੰਚਾਰਜ ਕੁਲਦੀਪ ਸਿੰਘ ਸਰਦੂਲਗੜ੍ਹ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪੁਰਾਣੇ ਆਗੂ ਜਗਦੀਪ ਸਿੰਘ ਗੋਗੀ ਜੀ, ਇਸ ਲੋਕ ਸਭਾ ਦੇ ਇੰਚਾਰਜ ਗੁਰਬਖਸ਼ ਸਿੰਘ ਚੌਹਾਨ ਜੀ ਔਰ ਜ਼ਿਲ੍ਹਾ ਪ੍ਰਧਾਨ ਬਲਵੀਰ ਸਿੰਘ ਬਾਹੀਆ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਤਾਂ ਸਤਿਕਾਰਯੋਗ ਸਾਥੀਓ, ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ ਕਿ ਗਰੀਬ ਸਮਾਜ ਦੇ ਉੱਤੇ, ਜਿਨ੍ਹਾਂ ਗਰੀਬਾਂ ਦੀ ਲਈ ਗੁਰੂ ਸਾਹਿਬ ਨੇ ਕਿਹਾ ਕਿ ਗਰੀਬ ਦੇ ਸਿੱਖਨ ਕੋ ਦੋ ਪਾਤਸ਼ਾਹੀ ਯਾਦ ਕਰੇ ਹਮਾਰੀ ਗਰੇ, ਗੁਰੂ ਸਾਨੂੰ ਪਾਤਸ਼ਾਹੀ ਦੇਣਾ ਚਾਹੁੰਦੇ ਸੀ, ਇਹ ਸਾਡੇ ਤੇ ਜ਼ੁਲਮ ਕਰਦੇ ਆ। ਤਾਂ ਇਹ ਕੌਣ ਲੋਕ ਹੈ, ਇਹ ਤੁਸੀਂ ਸਮਝਣਾ ਹੋਊਗਾ। ਤਾਂ ਇਸ ਕਰਕੇ ਅੱਜ ਆਪਾਂ ਇਕੱਤਰ ਹੋਏ ਆ। ਪਹਿਲੀ ਗੱਲ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿੰਨੇ ਵੀ ਸਾਡੇ ਨਜਾਇਜ਼ ਜੇਲ੍ਹ ਦੇ ਵਿੱਚ ਸੁੱਟੇ ਆ, ਉਹਨਾਂ ਨੂੰ ਬਿਨਾਂ ਪਰਚੇ ਤੋਂ ਰਿਹਾ ਕੀਤਾ ਜਾਵੇ ਔਰ ਜਿਨ੍ਹਾਂ ਨੇ ਇਹਨਾਂ ਤੇ ਜ਼ੁਲਮ ਕੀਤਾ ਸਾਡੇ ਗਰੀਬਾਂ ਤੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਔਰ ਜਿਹੜੇ ਮੁਲਾਜ਼ਮ ਵੀ ਸਾਥੀ ਹੈ, ਜਿਹੜੇ ਇਸ ਘਟਨਾ ਦੇ ਵਿੱਚ ਖੜੇ ਦੇਖ ਰਹੇ ਸੀ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਜਾਵੇ, ਨੌਕਰੀ ਤੋਂ ਲਾਂਭੇ ਕੀਤਾ ਜਾਵੇ। ਕਿਉਂਕਿ ਸਾਡੀ ਇੱਕ ਕਹਾਵਤ ਹੈ, ਰੱਖ ਸੀਸ ਤਲੀ ਤੇ ਲੜਦੀ ਮਜ਼੍ਹਬੀ ਕੌਮ ਦਲੇਰਾਂ ਦੀ। ਅਸੀਂ ਉਸ ਕੌਮ ਦੇ ਵਾਰਸ ਹਾਂ, ਇਸ ਕੌਮ ਦੇ ਵਾਰਸ ਹਾਂ। ਜੇ ਪ੍ਰਸ਼ਾਸਨ ਨੇ ਇਨਸਾਫ ਨਾ ਦਿੱਤਾ ਤਾਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਜੇ ਅੱਗੇ ਕਤਲ ਹੁੰਦਾ ਸੀ ਨਾ, ਜੇ ਅੱਗੇ ਕੋਈ ਕਤਲ ਹੋ ਜਾਂਦਾ ਸੀ, ਜੇ ਘੰਡੀ ਵੱਢੀ ਹੁੰਦੀ ਸੀ, ਕਹਿੰਦੇ ਮਜ਼੍ਹਬੀ ਹੋਊਗਾ ਇਸ ਕਤਲ 'ਚ, ਤੇ ਉਹ ਘੰਡੀ ਵੱਢਦੇ, ਅਸੀਂ ਘੰਡੀ ਵੱਢਣ ਜਾਣਦੇ ਆ। ਫਿਰ ਜੇ ਤਾਂ ਉਹ ਇਨਸਾਫ ਮਿਲਿਆ ਠੀਕ ਹੈ, ਨਹੀਂ ਅਸੀਂ ਫਿਰ ਕੰਡੀ ਵੱਢਣ ਜਾਣ ਦੀ ਪ੍ਰਸ਼ਾਸਨ ਨੂੰ ਅੱਜ ਬੇਨਤੀ ਕਰਦੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਅਸੀਂ ਆ ਇਹਨਾਂ ਦੀ ਕੰਡੀ ਵੱਢ ਕੇ ਦਿਖਾਵਾਂਗੇ। ਇਸ ਕਰਕੇ ਅੱਜ ਜਿਹੜੀ ਸਾਹਿਬ ਸਾਡੇ ਪਹੁੰਚੇ, ਇਹਨਾਂ ਦੇ ਅਸੀਂ ਵਿਚਾਰ ਸੁਣਨੇ ਆ। ਤਾਂ ਜਦੋਂ ਵੀ ਤੁਹਾਨੂੰ ਸਾਡੀ ਲੋੜ ਪਊ ਕਿਤੇ ਵੀ ਦਿਨ ਰਾਤ, ਤਾਂ ਫਿਰ ਅਸੀਂ ਇਹਨਾਂ ਨੂੰ ਕੰਡੀ ਵਾਲਾ ਰਸਤਾ ਵਿਖਾਵਾਂਗੇ। ਆਪਾਂ ਸਾਰਿਆਂ ਨੂੰ ਇਕੱਠੇ ਹੋ ਜਾਓ, ਇਕੱਠੇ ਹੋ ਕੇ ਗੁਰੂ ਸਾਹਿਬਾਂ ਦਾ ਜੋ ਸੰਦੇਸ਼ ਹੈ ਵੀ ਉਸ ਤੇ ਆਪਾਂ ਨੂੰ ਪਹਿਰਾ ਦੇਣਾ ਪਊਗਾ, ਉਹਦੇ ਵਾਸਤੇ ਆਪਾਂ ਨੂੰ ਰਾਜ ਲਿਆਉਣਾ ਪਊ। ਗੁਰੂ ਸਾਹਿਬ ਸਾਨੂੰ ਸੰਦੇਸ਼ ਦੇ ਗਏ, ਮੰਨਿਆ ਨਹੀਂ ਵੀ ਕੋਈ ਕਿਸੇ ਕੋ ਰਾਜ ਨਾ ਦੇ, ਜੋ ਲੈ ਨਿਜ ਬਲ ਲੈ, ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਦਮੇ ਮੈਂ। ਜੇ ਆਪਣਾ ਰਾਜ ਹੁੰਦਾ ਤੇ ਅੱਜ ਤੁਹਾਡੇ ਤੇ ਜ਼ੁਲਮ ਨਹੀਂ ਹੁੰਦਾ ਸੀ। ਅਸੀਂ ਇਕੱਠੇ ਨਹੀਂ ਹੋ ਰਹੇ, ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਆਓ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਇਕੱਠੇ ਹੋ ਕੇ ਇਹਨਾਂ ਜਿਹੜੇ ਧਨਾਢ ਲੋਕ ਹੈ ਉਹਨਾਂ ਤੇ ਆਪਾਂ ਉਹਨਾਂ ਤੇ ਨੱਥ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜੈ ਭੀਮ, ਜੈ ਭਾਰਤ।
ਆਪਾਂ ਸਾਰਿਆਂ ਨੇ ਉਸ ਤੋਂ ਬਾਅਦ ਫਰੀਦਕੋਟ ਵੀ ਜਾਣਾ, ਧਰਨੇ ਨੂੰ ਵੀ ਆਪਾਂ ਕਾਮਯਾਬ ਕਰਨਾ। ਤੁਸੀਂ ਬੈਠੋ ਬਾਈ ਇੱਥੇ ਥੋੜਾ ਜਿਹਾ ਬੈਠੋ, ਸੁਣੋ, ਕਿਉਂਕਿ ਸ਼ਾਇਦ ਕਿਸੇ ਬੰਦੇ ਨੂੰ ਪਤਾ ਨਹੀਂ ਹੁੰਦਾ। ਆਜੋ ਬਹਿ ਜਾਓ ਜੀ, ਬਹਿ ਜਾਓ, ਆਜੋ ਸਾਰੇ ਬਹਿ ਜਾਓ। ਜਿਹੜੇ ਇੱਧਰ ਉੱਧਰ ਖੜੇ ਹੋ ਬੈਠ ਜਾਓ ਬਾਈ, ਆਜੋ ਬਹਿ ਜਾਓ। ਜੇ ਸਾਡਾ ਏਕਾ ਨਹੀਂ ਹੁੰਦਾ ਨਾ, ਇਸੇ ਕਰਕੇ ਅਸੀਂ ਮਾਰ ਖਾਂਦੇ ਆ। ਸਾਡੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ex member Rajya Sabha, ex M L A, ਜਿਨ੍ਹਾਂ ਨੂੰ ਲੰਬਾ ਰਾਜਨੀਤਿਕ ਤਜਰਬਾ ਗਾ, ਬੜੇ ਬੜੇ ਘੋਲ ਦਬਾਬੇ ਦੇ ਵਿੱਚ, ਮਾਝੇ ਦੇ ਵਿੱਚ, ਮਾਲਵੇ ਦੇ ਵਿੱਚ ਲੜ ਚੁੱਕੇ ਨੇ, ਐਮਐਲਏ ਰਹੇ, ਰਾਜ ਸਭਾ ਮੈਂਬਰ ਰਹੇ ਤੇ ਹੁਣ ਸੂਬਾ ਪ੍ਰਧਾਨ ਜੰਮੂ ਕਸ਼ਮੀਰ ਦੇ ਚੰਡੀਗੜ੍ਹ ਦੇ ਇੰਚਾਰਜ ਨੇ। ਉਹ ਸਪੈਸ਼ਲ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਸਾਡੇ ਨਾਲ ਉਹ ਮੋਢਾ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਹਾਜ਼ਰ ਹੋਏ ਨੇ ਪਿੰਡ ਦੇ ਵਿੱਚ। ਤਾਂ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਉਹਨਾਂ ਦਾ ਇੱਕ ਇੱਕ ਸ਼ਬਦ ਧਿਆਨ ਨਾਲ ਸੁਣ ਕੇ ਉਹਨੂੰ ਉਵੇਂ ਮੰਨ ਕੇ ਆਪਾਂ ਅਗਲੀ ਰਣਨੀਤੀ ਬਣਾਉਣੀ ਆ ਕਿ ਜਿਹੜੇ ਸਾਡੇ ਭਰਾ ਅੰਦਰ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਤਿੰਨ ਔਰਤਾਂ ਵੀ ਦੱਸੀਆਂ ਜਾ ਰਹੀਆਂ ਤੇ ਫਾਇਰਿੰਗਾਂ ਵਾਲੇ ਹਜੇ ਤੱਕ ਫੜੇ ਕੋਈ ਨਹੀਂ, ਤਾਂ ਉਹ ਸਾਰੀ ਗੱਲਬਾਤ ਆਪਾਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਆਵਾਜ਼ ਹੈ ਪੰਜਾਬ ਦੇ ਨਾਲ ਸਾਂਝੀ ਕਰਾਂਗੇ, ਸਾਂਝੀ ਕਰ ਲਈ। ਤੇ ਹੁਣ ਮੈਂ ਬੇਨਤੀ ਕਰਦਾ ਕਿ ਸਾਡੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਆਪਣੀ ਗੱਲ ਸਾਂਝੀ ਕਰਨਗੇ।
ਹਾਜ਼ਰੀਨ ਸਾਰੇ ਸਤਿਕਾਰਯੋਗ ਵੀਰੋ
ਬਸ ਹੁਣ ਬਾਈ ਜੀ ਚਾਹ, ਹੈਲੋ, ਚਾਹ ਹੁਣ ਰੋਕ ਲੈ ਇੱਕ ਮਿੰਟ, ਰੋਕ।
ਤੇ ਭੈਣੋ, ਪੰਜਾਬ ਸਟੇਟ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਸਾਥੀ ਕੁਲਦੀਪ ਸਿੰਘ ਸਰਦੂਲਗੜ੍ਹ ਜੀ, ਮੱਲੀਆਂ ਸਾਹਿਬ, ਚੌਹਾਨ ਜੀ, ਚੌਧਰੀ ਗੁਰਨਾਮ ਜੀ, ਬਾਈਆ ਜੀ, ਗੋਗੀ ਜੀ, ਡਾਕਟਰ ਜੋਗਿੰਦਰ ਜੀ, ਬਿੱਲੂ ਸਿੰਘ ਜੀ ਔਰ ਸਾਰੀ ਬਹੁਜਨ ਸਮਾਜ ਪਾਰਟੀ ਦੀ ਜਿੰਨੀ ਵੀ ਲੀਡਰਸ਼ਿਪ ਆਈ ਆ, ਹੋਰ ਇਸ ਨਗਰ ਦੇ ਪਤਵੰਤੇ ਸੱਜਣ, ਸਭ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਤਕਲੀਫ ਹੋਈ ਜਿਸ ਦਿਨ ਇੱਥੇ ਘਟਨਾ ਵਾਪਰੀ। ਸਰਪੰਚ ਬੀਬੀ ਜੀ ਨੇ ਮੈਨੂੰ ਫੋਨ ਕੀਤਾ ਰਾਤ ਨੂੰ ਕਿ ਸਾਡੇ ਪਿੰਡ ਦੇ ਵਿੱਚ ਬੜਾ ਵੱਡਾ ਜ਼ੁਲਮ ਹੋਇਆ ਔਰ ਸਾਰੀ ਕਹਾਣੀ ਉਹਨਾਂ ਨੇ ਮੈਨੂੰ ਦੱਸੀ। ਔਰ ਉਸੇ ਵਕਤ ਮੈਂ ਇੱਥੇ ਲੋਕ ਸਭਾ ਦੇ ਇੰਚਾਰਜ ਗੁਰਬਖਸ਼ ਚੌਹਾਨ ਜੀ ਦੀ ਡਿਊਟੀ ਲਗਾਈ ਕਿ ਬਈ ਤੁਹਾਡੀ ਲੋਕ ਸਭਾ ਦੇ ਵਿੱਚ, ਜੈਤੋ ਵਿਧਾਨ ਸਭਾ ਦੇ ਵਿੱਚ ਸਰਕਾਰ ਨੇ ਜੋ ਜ਼ਬਰ ਕੀਤਾ ਹੈ, ਇਹਦੇ ਬਾਰੇ ਉੱਥੇ ਮੌਕੇ ਤੇ ਪਹੁੰਚੋ ਔਰ ਪੀੜਤਾਂ ਦੀ, ਮਜ਼ਲੂਮਾਂ ਦੀ ਮਦਦ ਲਈ bsp ਖੜੀ ਹੋਏਗੀ, ਉਹਨਾਂ ਦੇ ਨਾਲ ਜਾ ਕੇ ਖੜੇ ਹੋਵੋ। ਔਰ ਇਹ ਆਏ ਵੀ, ਲੇਕਿਨ ਉਸ ਵਕਤ ਪੁਲਿਸ ਨੇ ਦਹਿਸ਼ਤ ਇੰਨੀ ਬਣਾ ਰੱਖੀ ਸੀ ਕਿ ਉਹ ਇਹਨਾਂ ਨੂੰ ਘਰਾਂ ਦੇ ਵਿੱਚ ਮਿਲੀ ਨਹੀਂ ਸੰਗਤ ਉਸ ਵਕਤ। ਸਭ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਨੇ ਉਸੇ ਵਕਤ ਫਿਰ ਅਸੀਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰੀ, ਜ਼ਿਲ੍ਹੇ ਦੀ ਪੁਲਿਸ ਕਪਤਾਨ ਨਾਲ ਵੀ ਗੱਲ ਕਰੀ ਔਰ ਇਹ ਸਾਡੇ ਇੰਚਾਰਜ ਕੁਲਦੀਪ ਸਿੰਘ ਜੀ, ਇਹਨਾਂ ਦੀ ਵੀ ਮੈਂ ਡਿਊਟੀ ਲਗਾਈ ਕਿ ਬਈ ਤੁਸੀਂ ਸਟੇਟ ਦੇ ਇੰਚਾਰਜ ਹੈ ਔਰ ਲੋਕ ਸਭਾ ਦੀ ਟੀਮ ਉੱਥੇ ਮਿਲ ਕੇ ਆਪਾਂ ਨੇ ਇਸ ਜ਼ਬਰ ਦੇ ਖਿਲਾਫ ਲੜਾਈ ਲੜਨੀ। ਸਭ ਤੋਂ ਪਹਿਲਾਂ ਮੈਂ ਇਸ ਸਾਰੇ ਹੀ ਘਟਨਾਕ੍ਰਮ ਦੀ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਨਿੰਦਾ ਕਰਦਾ, ਕਿਉਂਕਿ ਇਹ ਆਜ਼ਾਦੀ ਨਹੀਂ, ਇਹ ਜਿਹਨੂੰ ਆਜ਼ਾਦੀ ਕਹਿੰਦੇ ਆ, ਇਹ ਆਜ਼ਾਦੀ ਨਹੀਂ ਕਹੀ ਜਾ ਸਕਦੀ ਕਿ ਜਿੱਥੇ ਮਿਹਨਤ ਕਸ਼ਾਂ ਤੇ, ਕਾਮਿਆਂ ਤੇ, ਖਾਸ ਕਰਕੇ ਦਲਿਤਾਂ ਤੇ ਐਸਾ ਬੇਤਹਾਸ਼ਾ ਜ਼ਬਰ ਹੋਇਆ ਕਿ ਗੋਲੀ ਚਲਾਉਣ ਵਾਲਾ ਜਿਹੜਾ ਦਲਿਤਾਂ ਦੇ ਉੱਪਰ, ਉਹਦੀ ਸਰਕਾਰ ਪ੍ਰੋਟੈਕਸ਼ਨ ਕਰ ਰਹੀ ਹੈ, ਉਹਨੂੰ ਸਰਕਾਰ ਸੁਰੱਖਿਆ ਦੇ ਰਹੀ ਹੈ, ਲੇਕਿਨ ਜਿਨ੍ਹਾਂ ਤੇ ਗੋਲੀ ਚੱਲੀ ਹੈ ਉਹਨਾਂ ਦਾ ਬਿਨਾਂ ਮੈਡੀਕਲ ਕਰਾਏ ਉਹਨਾਂ ਦੀ ਗ੍ਰਿਫਤਾਰੀ ਕਰਕੇ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ। ਮੈਨੂੰ ਮੇਰਾ ਸਾਥੀ ਕੱਲ ਕਹਿੰਦਾ ਕਿ ਬਈ ਜਿਹੜੇ ਸਾਥੀਆਂ ਨੇ ਇਸ ਪਿੰਡ ਦੇ ਵਿੱਚ ਅਣਖ ਨਾਲ ਜੀਣਾ ਚਾਹਿਆ ਔਰ ਸਿਰ ਚੁੱਕ ਕੇ ਜੀਣਾ ਚਾਹਿਆ, ਉਹਨਾਂ ਤੇ ਜ਼ਬਰ ਕੀਤਾ ਗਿਆ। ਮੈਂ ਕਿਹਾ ਹੁਕਮਰਾਨ ਇਹ ਸਮਝਦਾ ਕਿ ਇਹ ਸਿਰ ਤਾਂ ਅਸੀਂ ਪਸ਼ੂਆਂ ਦੇ ਗੋਹੇ ਲਈ ਰੱਖਿਆ ਆ, ਇਹ ਸਿਰ ਤਾਂ ਅਸੀਂ ਪਸ਼ੂਆਂ ਦਾ ਗੋਹਾ ਚੁਕਾਉਣ ਲਈ ਰੱਖਿਆ ਆ, ਇਹ ਗੋਹਾ ਚੁੱਕਣ ਦੀ ਬਜਾਏ ਸਿਰ ਕਿੱਦਾਂ ਚੁੱਕ ਲਿਆ ਇਹਨਾਂ ਨੇ? ਇਸ ਕਰਕੇ ਬੇਤਹਾਸ਼ਾ ਜ਼ਬਰ ਕੀਤਾ। ਲੇਕਿਨ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਪਾਰਟੀ ਦਾ ਅੰਦੋਲਨ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਐਸੇ ਹੀ ਜ਼ਬਰ ਦੇ ਵਿਰੁੱਧ ਲੜਨੇ ਲਈ ਖੜਾ ਕੀਤਾ ਹੈ। ਤੁਸੀਂ ਚੰਦਭਾਨ ਵਾਲੇ ਆਪਣੇ ਆਪ ਨੂੰ ਕੱਲਾ ਨਾ ਸਮਝਿਓ, ਤੁਹਾਡੀ ਪਿੱਠ ਤੇ ਪੂਰਾ ਪੰਜਾਬ ਨੀਲਾ ਝੰਡਾ ਲੈ ਕੇ ਖੜਾ ਹੋਊਗਾ ਇਨਸਾਫ ਦਿਵਾਉਣ ਦੇ ਲਈ। ਇਹ ਮੈਂ ਤੁਹਾਡੇ ਵਿੱਚ ਅੱਜ ਖੜਾ ਹੋ ਕੇ ਐਲਾਨ ਕਰਨ ਲਈ ਆਇਆ। ਬਹੁਜਨ ਸਮਾਜ ਪਾਰਟੀ, ਕਿਉਂਕਿ ਜਿਸ ਤਰੀਕੇ ਨਾਲ ਕੇਸ ਦਰਜ ਹੋਏ ਆ, ਅਸੀਂ ਇਹਦੀ ਨਿੰਦਾ ਕਰਦੇ ਆ ਔਰ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ। ਪਹਿਲੀ ਤਾਂ ਗੱਲ, ਅੱਜ ਦਾ ਧਰਨਾ ਚਾਹੇ ਸਾਰੀਆਂ ਜਥੇਬੰਦੀਆਂ ਨੇ ਰੱਖਿਆ, ਅਸੀਂ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੂੰ ਵੀ ਸੱਦਾ ਦਿੱਤਾ ਕਿ ਇਸ ਲੜਾਈ ਨੂੰ ਸਾਰੇ ਮਿਲ ਕੇ ਲੜੋ। ਸਾਨੂੰ ਇਹਨੂੰ ਰਾਜਨੀਤੀ ਦਾ ਮੰਚ ਨਹੀਂ ਬਣਾਉਣਾ, ਸਾਨੂੰ ਇਹਨੂੰ ਸਮਾਜ ਦੇ ਜ਼ਬਰ ਦਾ ਅੰਤ ਕਰਨੇ ਦੇ ਲਈ ਇਸ ਲੜਾਈ ਨੂੰ ਲੜਨਾ ਹੈ। ਸਮਾਜ ਦੇ ਉੱਪਰ ਜੋ ਹੋਇਆ, ਆਪਾਂ ਕਹੀ ਜਾਂਦੇ ਇੱਥੇ ਐਮਐਲਏ ਦਲਿਤ ਆ, ਐਮਐਲਏ ਦਲਿਤ ਆ, ਐਮਐਲਏ ਸ਼ਡਿਊਲ ਕਾਸਟ ਹੈ। ਐਮਐਲਏ ਦੀ ਕੋਈ ਔਕਾਤ ਨਹੀਂ ਅਗਰ ਮੁੱਖ ਮੰਤਰੀ ਦੀ ਸ਼ਹਿ ਨਾ ਹੋਵੇ।
ਮੈਂ ਇਹ ਕਹਿਣਾ ਚਾਹੂੰਗਾ ਕਿ ਇਸ ਜ਼ਬਰ ਦੇ ਲਈ ਸਿਰਫ ਕੱਲਾ ਐਮਐਲਏ ਨਹੀਂ, ਐਮਐਲਏ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਜ਼ਿੰਮੇਦਾਰ ਵਾ। ਸਰਪੰਚ, ਪੰਚਾਇਤ ਪਿੰਡ ਦੀ ਸਰਕਾਰ ਹੁੰਦੀ ਹੈ। ਔਰ ਕੀ ਕਰਨਾ ਚਾਹੁੰਦੇ ਸੀ? ਸਿਰਫ ਪਾਣੀ ਦਾ ਨਿਕਾਸ। ਔਰ ਪੰਚਾਇਤਾਂ ਬਣਦੀਆਂ ਕਾਹਦੇ ਲਈ ਹੈ? ਇਹੋ ਹੀ ਕੰਮ ਕਰਨ ਲਈ ਬਣਦੀਆਂ ਕਿ ਪਿੰਡ ਦੀ ਸੰਗਤ ਦੀ, ਪਿੰਡ ਦੀ ਜਨਤਾ ਦੀ, ਵੋਟਰਾਂ ਦੀ ਜੋ ਜ਼ਰੂਰਤ ਹੈ, ਪੰਚਾਇਤ ਉਹਨੂੰ ਨੇੜੇ ਤੋਂ ਸਮਝ ਕੇ ਉਹਦਾ ਹੱਲ ਕਰੇ। ਤੋ ਐਡੇ ਐਡੀ ਜਿਹੜੀ ਜ਼ਬਰ ਔਰ ਜ਼ਿਆਦਤੀ ਪੰਜਾਬ ਦੀ ਸਰਕਾਰ ਨੇ ਜੋ ਕੀਤੀ ਹੈ, ਇਹਦੀ ਜਿੰਨੀ ਨਿੰਦਾ ਕੀਤੀ ਜਾਏ ਉਨੀ ਥੋੜੀ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਇੱਥੇ ਸਰਕਾਰ ਨੂੰ ਇਹ ਸੁਨੇਹਾ ਦੇਣ ਲਈ ਮੈਂ ਆਇਆ, ਕਿਉਂਕਿ ਜਿਹੜਾ ਤੁਹਾਡਾ ਧਰਨਾ ਦਿਨ ਚ ਹੋਏਗਾ ਉਹਦੇ ਵਿੱਚ ਆ ਸਾਡੀ ਸਾਰੀ ਲੀਡਰਸ਼ਿਪ, ਸਾਡੇ ਸਟੇਟ ਦੇ ਇੰਚਾਰਜ ਔਰ ਬਾਕੀ ਸਾਰੀ ਲੀਡਰਸ਼ਿਪ ਉੱਥੇ bsp ਦੇ ਸਾਰੇ ਵਰਕਰਾਂ ਸਮੇਤ ਉੱਥੇ ਸ਼ਾਮਲ ਹੋਊਗੀ। ਮੈਂ ਇਸ ਕਰਕੇ ਤੁਹਾਡੇ ਵਿੱਚ ਆਇਆ ਤਾਂ ਕਿ ਪੰਜਾਬ ਦੀ ਸਰਕਾਰ ਨੂੰ ਇਹ ਸੁਨੇਹਾ ਲੱਗ ਜਾਏ ਕਿ ਇਹ ਲੜਾਈ ਇਕੱਲੇ ਪਿੰਡ ਨੇ ਨਹੀਂ ਲੜਨੀ, ਇਹ ਲੜਾਈ ਪੂਰੇ ਪੰਜਾਬ ਨੇ ਇਕੱਠੇ ਹੋ ਕੇ ਲੜਨੀ ਹੈ। ਔਰ ਸਿਰਫ ਲੜਨੀ ਹੀ ਨਹੀਂ, ਜਿਹਨੇ ਗੋਲੀ ਚਲਾਈ ਹੈ ਉਹਦੇ ਤੇ ਕਾਰਵਾਈ, ਉਹਨੂੰ ਤਾਂ ਬਿਨਾਂ ਕਿਸੇ ਦੇਰੀ ਤੋਂ ਜੇਲ੍ਹ ਸੁੱਟਣਾ ਚਾਹੀਦਾ। ਔਰ ਫਿਰ ਜਿਨ੍ਹਾਂ ਤੇ ਚੱਲੀ ਹੈ ਉਹਨਾਂ ਦਾ ਮੈਡੀਕਲ ਹੋ ਕੇ ਵਿਭਾਗੀ ਕਾਰਵਾਈ ਜੋ ਬਣਦੀ ਆ ਹੋਣੀ ਚਾਹੀਦੀ ਹੈ। ਔਰ ਇਸ ਤੋਂ ਇਲਾਵਾ ਜਦੋਂ ਮੇਰੀ ਐਸਐਸਪੀ ਨਾਲ ਗੱਲ ਹੋਈ, ਉਹ ਕਹਿੰਦੀ ਸਾਡੇ ਰੋੜੇ ਮਾਰੇ ਗਏ ਪੁਲਿਸ ਦੇ। ਮੈਂ ਉਹਨੂੰ ਕਿਹਾ ਰੋੜੇ ਮਾਰੇ ਗਏ ਤਾਂ ਰੋੜੇ ਵੱਜਣ ਦਾ ਕਾਰਨ ਲੱਭੋ ਕਿਆ ਆ, ਇਹਦੇ ਕਾਰਨ ਨੂੰ ਜਾਣੋ ਕੀ ਆ। ਜਿਹੜੀ ਪੁਲਿਸ ਨੇ ਨੈਗਲੀਜੈਂਸੀ ਦਿਖਾਈ, ਜਿਹੜੀ ਪੁਲਿਸ ਨੇ ਕਾਰਵਾਈ ਦੇ ਵਿੱਚ ਦੇਰੀ ਦਿਖਾਈ, ਤੇ ਲੋਕੀ ਰੋਹ ਦੇ ਵਿੱਚ ਆ ਕੇ ਸੜਕ ਤੇ ਬੈਠਦੇ ਆ, ਇਹ ਤਾਂ ਲੋਕਤੰਤਰ 'ਚ ਹੱਕ ਹੈ। ਇੱਥੇ ਤਾਂ ਮਹੀਨਾ ਮਹੀਨਾ, ਦੋ ਦੋ ਮਹੀਨੇ, ਛੇ ਛੇ ਮਹੀਨੇ ਸੜਕਾਂ ਬੰਦ ਰਹਿੰਦੀਆਂ, ਕਿਤੇ ਲਾਠੀ ਨਹੀਂ ਚੱਲਦੀ, ਕਿਤੇ ਗੋਲੀ ਨਹੀਂ ਚੱਲਦੀ। ਪਰ ਜੇ ਦਲਿਤ ਕਿਤੇ ਦੋ ਚਾਰ ਘੰਟੇ ਲਈ ਬਹਿ ਗਏ, ਉੱਥੇ ਲਾਠੀ ਗੋਲੀ ਬੜੀ ਜਲਦੀ ਚੱਲ ਗਈ।
ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਪੰਜਾਬ ਦੀ ਸਰਕਾਰ ਤੱਕ ਇਹ ਸੁਨੇਹਾ ਲਾਣਾ ਚਾਹੁੰਦੇ ਹਾਂ ਔਰ ਪਹੁੰਚਾਉਣਾ ਚਾਹੁੰਦੇ ਹਾਂ ਕਿ ਬਈ ਦੋਸ਼ੀ ਜਿਹਨੇ ਗੋਲੀ ਚਲਾਈ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਮੁਕੱਦਮਾ ਦਰਜ ਹੋ ਗਿਆ, ਐਸਸੀ ਐਸਟੀ ਐਕਟ ਦਾ ਜੁੜ ਜਾਣਾ ਚਾਹੀਦਾ ਵਿੱਚ, ਔਰ ਉਸ ਤੋਂ ਇਲਾਵਾ ਜਿਹੜੇ ਬੇਗੁਨਾਹ ਦੇ ਉੱਪਰ ਗੋਲੀ ਚੱਲੀ ਆ, ਉਹਨਾਂ ਦਾ ਮੈਡੀਕਲ ਹੋਣਾ ਚਾਹੀਦਾ। ਔਰ ਇਸ ਤੋਂ ਵੀ ਅੱਗੇ ਜਿਹੜੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਨੇ, ਇਸ ਘਟਨਾਕ੍ਰਮ ਦੇ ਲਈ ਜ਼ਿੰਮੇਦਾਰ ਨੇ, ਚਾਹੇ ਉਹ ਕਿਹੜਾ ਵੀ ਵੱਡਾ ਅਧਿਕਾਰੀ ਹੋਵੇ, ਉਹਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਮੁਕੱਦਮਾ ਦਰਜ ਹੋਣਾ ਚਾਹੀਦਾ, ਐਸਸੀ ਐਸਟੀ ਦਾ ਐਕਟ ਅਧਿਕਾਰੀਆਂ ਤੇ ਵੀ ਲੱਗਣਾ ਚਾਹੀਦਾ। ਬਹੁਜਨ ਸਮਾਜ ਪਾਰਟੀ ਵੱਲੋਂ ਮੁਕੱਦਮੇ ਦਰਜ ਕਰਨ ਜਿਹੜੇ ਉਹਨਾਂ ਤੇ ਦਰਜ ਕਰਨ ਦਾ ਔਰ ਜਿਹੜੇ ਬੇਗੁਨਾਹ ਤੇ ਮੁਕੱਦਮੇ ਦਰਜ ਕੀਤੇ ਆ, ਇਹ ਰੱਦ ਕਰਨੇ ਦਾ ਇਹ ਸਟੈਂਡ ਤੁਹਾਡੇ ਨਾਲ ਅਸੀਂ ਡਟ ਕੇ ਖੜੇ ਆ। ਔਰ ਇਹ ਲੜਾਈ ਜਿੱਥੋਂ ਤੱਕ ਵੀ ਲੜਨੀ ਪਊਗੀ, ਮੈਂ ਤੁਹਾਨੂੰ ਵਿਸ਼ਵਾਸ ਦੇਣ ਦੇ ਲਈ ਆਇਆ ਕਿ ਡਰਨਾ ਨਹੀਂ, ਘਬਰਾਉਣਾ ਨਹੀਂ। ਅਣਖ ਦੇ ਲਈ, ਸਵੈਮਾਨ ਦੇ ਲਈ, ਆਤਮ ਨਿਰਭਰਤਾ ਦੇ ਲਈ, ਬਰਾਬਰੀ ਦੇ ਲਈ। ਅਸੀਂ ਇਤਿਹਾਸ ਦੇ ਵਿੱਚ ਦੇਖਿਆ, ਜਹਾਂਗੀਰ ਵੀ ਰਾਜਾ ਸੀ ਜਿਹਨੇ ਗੁਰੂ ਅਰਜਨ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ। ਔਰੰਗਜ਼ੇਬ ਵੀ ਰਾਜਾ ਸੀ ਜਿਹਨੇ ਗੁਰੂ ਤੇਗ ਬਹਾਦਰ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ। ਔਰ ਸੂਬਾ ਸਰਹੰਦ ਵੀ ਰਾਜਾ ਸੀ ਜਿਹਨੇ ਗੁਰੂ ਦੇ ਛੋਟੇ ਛੋਟੇ ਬੱਚੇ ਨੀਹਾਂ 'ਚ ਰੱਖੇ। ਰਾਜਾ ਜਦੋਂ ਜਾਬਰ ਔਰ ਕਾਫਰ ਬਣ ਜਾਂਦਾ ਹੈ, ਰਾਜੇ ਨੂੰ ਜਦੋਂ ਸੱਤਾ ਦਾ ਨਸ਼ਾ ਹੋ ਜਾਂਦਾ ਹੈ, ਫਿਰ ਉਹ ਕਈ ਵਾਰੀ ਸੰਤਾਂ ਨੂੰ ਵੀ ਪਛਾਣਨ ਤੋਂ ਮੁਨਕਰ ਹੋ ਜਾਂਦਾ, ਸੰਗਤ ਨੂੰ ਪਛਾਣਨਾ ਤਾਂ ਬਹੁਤ ਦੂਰ ਦੀ ਗੱਲ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਤੁਹਾਡੇ ਨਾਲ ਬਹੁਜਨ ਸਮਾਜ ਪਾਰਟੀ ਪੰਜਾਬ ਦਾ ਯੂਨਿਟ, ਜਿਸ ਦਿਨ ਘਟਨਾ ਹੋਈ ਉਸ ਦਿਨ ਰਾਤ ਨੂੰ ਮੈਨੂੰ ਬੀਬੀ ਜੀ ਦਾ, ਸਰਪੰਚਣੀ ਦਾ ਫੋਨ ਆਇਆ। ਉਸੇ ਰਾਤ ਤੋਂ ਬਹੁਜਨ ਸਮਾਜ ਪਾਰਟੀ ਦਾ ਸਾਡਾ ਲੋਕਲ ਯੂਨਿਟ, ਗੁਰਬਖਸ਼ ਚੌਹਾਨ ਜੀ ਜਿਹੜੇ ਲੋਕ ਸਭਾ ਫਰੀਦਕੋਟ ਦੇ ਇੰਚਾਰਜ ਹੈ, ਔਰ ਪਾਰਟੀ ਦਾ ਯੂਨਿਟ ਔਰ ਅਧਿਕਾਰੀਆਂ ਨਾਲ ਸੰਪਰਕ ਉਸੇ ਦਿਨ ਰਾਤ ਤੋਂ ਅਸੀਂ ਪੂਰਾ ਐਕਟਿਵਲੀ, ਇਫੈਕਟਿਵਲੀ ਲੱਗੇ ਹੋਏ। ਔਰ ਹੁਣ ਪਬਲਿਕ ਮੂਵਮੈਂਟ, ਇਹਦੇ ਤੇ ਪਬਲਿਕ ਜਨਤਕ ਲਾਮਬੰਦੀ ਦੀ ਤਿਆਰੀ ਬਹੁਜਨ ਸਮਾਜ ਪਾਰਟੀ ਤੁਹਾਡੇ ਨਾਲ ਮਿਲ ਕੇ ਕਰੂਗੀ। ਅੱਜ ਤੁਸੀਂ ਧਰਨਾ ਪ੍ਰਦਰਸ਼ਨ ਸਾਰੇ ਮਿਲ ਕੇ ਕਰੋ ਔਰ ਇਸ ਤੋਂ ਬਾਅਦ ਜੋ ਰਿਪੋਰਟ ਆਏਗੀ, ਮੈਨੂੰ ਲੱਗਦਾ ਕਿ ਪ੍ਰਸ਼ਾਸਨ ਦੇ ਅੰਦਰ ਥੋੜੀ ਬਹੁਤ ਵੀ ਅਗਰ ਲੱਜਾ ਸ਼ਰਮ ਬਚਦੀ ਹੋਈ, ਐਸਐਸਪੀ, ਜ਼ਿਲ੍ਹਾ ਪੁਲਿਸ ਕਪਤਾਨ ਇੱਕ ਔਰਤ ਹੁੰਦਿਆਂ ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਤੋ ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਕਿਉਂਕਿ ਤੁਸੀਂ ਵੀ ਜਾਣਾ, ਅਸੀਂ ਵੀ ਅੱਗੇ ਪ੍ਰੋਗਰਾਮ ਹੋਰ ਪਾਸੇ ਜਾਣਾ, ਮੈਂ ਤੁਹਾਨੂੰ ਸਿਰਫ ਇਹ ਭਰੋਸਾ ਦੇਣ ਲਈ ਆਇਆ ਔਰ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇਣ ਲਈ ਆਏ ਆ ਕਿ ਅਗਰ ਤੁਸੀਂ ਟਾਲ ਮਟੋਲ ਕਰਕੇ ਜਾਬਰਾਂ ਦੀ ਪਿੱਠ ਥਾਪੜਦੇ ਰਹੋਗੇ ਤਾਂ ਮਜਲੂਮ ਇਕੱਠੇ ਹੋ ਕੇ, ਡਟ ਕੇ, ਪੂਰੇ ਪੰਜਾਬ ਦਾ ਬਹੁਜਨ ਸਮਾਜ ਇਕਜੁੱਟ ਹੋ ਕੇ ਤੁਹਾਡੇ ਇਸ ਜ਼ਬਰ ਦਾ ਅੰਤ ਕਰਨ ਦੇ ਲਈ ਸੜਕਾਂ ਤੇ ਆਏਗਾ ਔਰ ਉਹਦੇ ਲਈ ਜਿਹੋ ਜਿਹਾ ਵੀ ਪ੍ਰੋਗਰਾਮ ਬਣਾਉਣਾ ਪਿਆ ਉਹ ਬਣਾਵਾਂਗੇ, ਲੇਕਿਨ ਬੇਗੁਨਾਹਾਂ ਨੂੰ ਬਿਨਾਂ ਸ਼ਰਤ ਜ਼ਮਾਨਤਾਂ ਤੇ ਨਹੀਂ ਰਿਹਾ ਕਰਾਉਣਾ। ਹੱਥ ਖੜੇ ਕਰੋ ਜੇ ਮੇਰੀ ਗੱਲ ਨਾਲ ਸਹਿਮਤ ਹੋ। ਜ਼ਮਾਨਤਾਂ ਤੇ ਨਹੀਂ ਰਿਹਾ ਕਰਾਉਣਾ ਕਿਉਂਕਿ ਸਾਡਾ ਕੋਈ ਅਪਰਾਧ ਨਹੀਂ। ਲੜਾਈ ਲੜ ਕੇ ਬਿਨਾਂ ਸ਼ਰਤ ਰਿਹਾ ਕਰਾਉਣਾ ਔਰ ਉਹ ਲੜਾਈ ਸਰਕਾਰਾਂ ਝੁਕਦੀਆਂ ਲੋਕ ਸ਼ਕਤੀ ਦੇ ਅੱਗੇ। ਜਦੋਂ ਲੋਕ ਸ਼ਕਤੀ ਇਕੱਠੀ ਹੁੰਦੀ ਹੈ ਤਾਂ ਸਰਕਾਰਾਂ ਨੂੰ ਝੁਕਣਾ ਪੈਂਦਾ, ਚਾਹੇ ਕਿੱਡਾ ਵੀ ਕੋਈ ਹੁਕਮਰਾਨ ਡਿਕਟੇਟਰ ਹੋਵੇ। ਡਿਕਟੇਟਰ ਹੁਕਮਰਾਨਾਂ ਨੂੰ ਵੀ ਕਈ ਵਾਰੀ ਘਰ ਛੱਡ ਕੇ ਜਹਾਜ਼ਾਂ 'ਚ ਭੱਜਣਾ ਪੈਂਦਾ ਲੋਕਾਂ ਦੀ ਸ਼ਕਤੀ ਦੇ ਸਾਹਮਣੇ। ਤੁਸੀਂ ਦੇਖਿਆ ਸ਼੍ਰੀਲੰਕਾ ਦੇ ਵਿੱਚ ਕਿਆ ਹੋਇਆ ਸੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਹ ਹੰਕਾਰ ਛੱਡ ਕੇ ਕਿ ਇਹ ਇਹ ਗਰੀਬ ਲੋਕ ਸ਼ਾਇਦ ਕੀੜੇ ਮਕੌੜਿਆਂ ਦੀ ਤਰ੍ਹਾਂ ਮਸਲ ਦਿੱਤੇ ਜਾਣਗੇ, ਨਹੀਂ, ਇਹ ਵੀ ਜਾਗੇ ਆ, ਇਹ ਵੀ ਅਣਖ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਆ, ਇਹ ਵੀ ਮਨੁੱਖੀ ਹੱਕ, ਸੰਵਿਧਾਨ ਦੇ ਹੱਕ ਹਾਸਲ ਕਰਨਾ ਚਾਹੁੰਦੇ ਆ। ਇਸ ਕਰਕੇ ਬਿਨਾਂ ਕਿਸੇ ਦੇਰੀ ਤੋਂ ਦਰਜ ਝੂਠੇ ਮੁਕੱਦਮੇ ਰੱਦ ਹੋਣ ਔਰ ਜੇਲ੍ਹ ਵਿੱਚ ਸਾਡੇ ਜਿਹੜੇ ਬੇਗੁਨਾਹ ਵੀਰ ਭੈਣਾਂ ਬੈਠੇ ਆ ਉਹ ਰਿਹਾ ਹੋਣੇ ਚਾਹੀਦੇ ਆ ਔਰ ਜਿਹੜੇ ਜ਼ਿੰਮੇਦਾਰ ਅਧਿਕਾਰੀ ਔਰ ਜਿਹਦੇ ਕਾਰਨ ਇਹ ਮਸਲਾ ਸਾਰਾ ਖੜਾ ਹੋਇਆ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਵੇ ਔਰ ਜਿਹੜਾ ਪਾਣੀ ਦਾ ਮਸਲਾ ਜਿੱਥੋਂ ਗੱਲ ਸ਼ੁਰੂ ਹੋਈ ਆ ਉਹ ਮਸਲਾ ਵੀ ਨਾਲ ਹੀ ਹੱਲ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕੋਈ ਐਸੀ ਘਟਨਾ ਇਸ ਨਗਰ ਦੇ ਵਿੱਚ ਨਾ ਹੋਵੇ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ।